ਬਹੁਤ ਹੀ ਖੁਸ਼ੀ ਦੀ ਗੱਲ ਹੈ, ਜਿਵੇਂ ਕਿ ਅਸੀਂ ਸਭ ਜਾਣਦੇ ਹਾਂ ਕਿ ਭਾਰਤੀ ਮਹਿਲਾ ਕ੍ਰਿਕਟ ਟੀਮ ਨੇ ਬਹੁਤ ਹੀ ਸ਼ਾਨਦਾਰ ਜਿੱਤ ਹਾਸਲ ਕੀਤੀ ਹੈ। ਇਸ ਜਿੱਤ ਦਾ ਸ਼ੋਰ ਸਾਰੇ ਹੀ ਦੇਸ਼ ਵਿੱਚ ਸੁਣਾਈ ਦੇ ਰਿਹਾ ਹੈ। ਇਹ ਜਿੱਤ ਇੱਕ ਇਤਿਹਾਸਿਕ ਜਿੱਤ ਹੈ। ਇਸੇ ਜਿੱਤ ਦੀ ਖੁਸ਼ੀ ਵਿੱਚ ਇੰਡੀਅਨ ਕ੍ਰਿਕਟ ਬੋਰਡ ਨੇ ਰਾਸ਼ਟਰੀ ਕ੍ਰਿਕਟ ਟੀਮ ਦੇ ਲਈ ਇੱਕ ਬੰਪਰ ਇਨਾਮ ਦਾ ਐਲਾਨ ਕੀਤਾ ਹੈ। ਸੈਕਟਰੀ ਦੇਵਜੀਤ ਸੈਕੀਆ ਨੇ ਪੁਸ਼ਟੀ ਕੀਤੀ ਹੈ ਕਿ ਖਿਡਾਰੀਆਂ ਤੇ ਸਹਾਇਕ ਸਟਾਫ ਨੂੰ ਭਾਰਤ ਦੇ ਪਹਿਲੇ ਵਨਡੇ ਕ੍ਰਿਕਟ ਕੱਪ ਜਿੱਤਣ ਦੇ ਲਈ 51 ਕਰੋੜ ਰੁਪਏ, ਹਾਂਜੀ ਦੋਸਤੋ, 51 ਕਰੋੜ ਰੁਪਏ ਇਨਾਮ ਵਜੋਂ ਦਿੱਤੇ ਜਾਣਗੇ। ਭਾਰਤੀ ਮਹਿਲਾ ਕ੍ਰਿਕਟ ਟੀਮ ਨੇ ਦੱਖਣੀ ਅਫਰੀਕਾ ਦੀ ਮਹਿਲਾ ਕ੍ਰਿਕਟ ਟੀਮ ਨੂੰ ਹਰਾਇਆ। ਇਹ ਭਾਰਤ ਲਈ ਪਹਿਲੀ ਇਤਿਹਾਸਿਕ ਜਿੱਤ ਹੈ। ਇਸ ਜਿੱਤ ਤੋਂ ਬਾਅਦ ਹੀ ਭਾਰਤੀ ਕ੍ਰਿਕਟ ਬੋਰਡ ਨੇ ਮਹਿਲਾ ਟੀਮ ਦੇ ਲਈ ਇਸ ਇਨਾਮ ਦੀ ਘੋਸ਼ਣਾ ਕੀਤੀ ਹੈ। ਹਰਮਨਪ੍ਰੀਤ ਕੌਰ ਦੀ ਲੀਡਰਸ਼ਿਪ ਵਿੱਚ ਭਾਰਤ ਨੇ ਵੂਮਨ ਵਰਲਡ ਕੱਪ ਦੇ ਫਾਈਨਲ ਵਿੱਚ ਦੱਖਣੀ ਅਫਰੀਕਾ ਨੂੰ ਹਰਾ ਕੇ ਜਿੱਤ ਹਾਸਲ ਕੀਤੀ। ਇਸ ਮੈਚ ਦੇ ਵਿੱਚ ਭਾਰਤ ਨੇ 52 ਸਕੋਰਾਂ ਦੇ ਨਾਲ ਦੱਖਣੀ ਅਫਰੀਕਾ ਨੂੰ ਹਰਾ ਕੇ ਇਤਿਹਾਸ ਵਿੱਚ ਆਪਣਾ ਸਥਾਨ ਪੱਕਾ ਕਰ ਲਿਆ। ਭਾਰਤੀ ਕ੍ਰਿਕਟ ਟੀਮ ਨੇ ਆਪਣੇ ਸ਼ਾਨਦਾਰ ਪ੍ਰਦਰਸ਼ਨ ਨਾਲ ਲੋਰਾ ਵੋਲਵਾਰਟ ਦੀ ਟੀਮ ਨੂੰ ਹਰਾ ਕੇ ਜਿੱਤ ਹਾਸਲ ਕੀਤੀ। ਹਰਮਨਪ੍ਰੀਤ ਕੌਰ ਭਾਰਤ ਨੂੰ ਪਹਿਲੀ ਵਰਲਡ ਕੱਪ ਕ੍ਰਿਕਟ ਟਰਾਫੀ ਦਿਵਾ ਚੁੱਕੀ ਹੈ। ਦੇਸ਼ ਵਿੱਚ ਸਾਰੇ ਪਾਸੇ ਖੁਸ਼ੀ ਦੀ ਲਹਿਰ ਹੈ ਤੇ ਸਾਰੇ ਪਾਸੇ ਲੋਕ ਭਾਰਤੀ ਕ੍ਰਿਕਟ ਟੀਮ ਦੀ ਜਿੱਤ ਦੀ ਖੁਸ਼ੀ ਦੇ ਜਸ਼ਨ ਮਨਾ ਰਹੇ ਹਨ। ਇਹ ਰਾਤ ਭਾਰਤੀ ਇਤਿਹਾਸ ਵਿੱਚ ਯਾਦ ਰੱਖੀ ਜਾਵੇਗੀ ਅਤੇ ਇਸ ਨੂੰ ਭਾਰਤੀ ਕ੍ਰਿਕਟ ਟੀਮ ਵੀ ਕਦੇ ਵੀ ਨਹੀਂ ਭੁੱਲੇਗੀ। DY Patil stadium ਉਦੋਂ ਨੀਲੇ ਅਤੇ ਤਿਰੰਗੇ ਦੇ ਰੰਗ ਵਿੱਚ ਬਦਲ ਗਿਆ, ਜਦੋਂ ਹਰਮਨਪ੍ਰੀਤ ਕੌਰ ਨੇ ICC ਮਹਿਲਾ ਵਰਲਡ ਕੱਪ ਟੀਮ ਦੀ ਜਿੱਤ ਦੀ ਟਰਾਫੀ ਚੁੱਕੀ, ਜੋ ਕਿ ਭਾਰਤੀ ਮਹਿਲਾ ਟੀਮ ਦੇ ਲਈ ਇੱਕ ਇਤਿਹਾਸਿਕ ਮੌਕਾ ਸੀ ਅਤੇ ਸਾਰੇ ਹੀ ਇਸ ਖੁਸ਼ੀ ਦਾ ਜਸ਼ਨ ਮਨਾ ਰਹੇ ਸਨ। ਸਭ ਭਾਰਤੀ ਖਿਡਾਰੀਆਂ ਨੇ ਖੁਸ਼ੀ ਦੇ ਹੰਝੂਆਂ ਦੇ ਨਾਲ ਤਾੜੀਆਂ ਮਾਰੀਆਂ ਅਤੇ ਇੰਡੀਆ ਇੰਡੀਆ ਦੇ ਨਾਅਰੇ ਸਾਰੇ ਮੈਦਾਨ ਵਿੱਚ ਗੂੰਜ ਉੱਠੇ। ਭਾਰਤੀ ਜਿੱਤ ਦਾ ਸ਼ੋਰ ਸਾਰੇ ਹੀ ਸਟੇਡੀਅਮ ਵਿੱਚ ਸੁਣਾਈ ਦੇ ਰਿਹਾ ਸੀ। ਦੋਸਤੋ, ਭਾਰਤ ਕਈ ਸਾਲਾਂ ਤੋਂ ਇਸ ਪਲ ਦਾ ਇੰਤਜ਼ਾਰ ਕਰ ਰਿਹਾ ਸੀ, ਪਰ ਇਹ ਪਲ ਪਹੁੰਚ ਤੋਂ ਬਾਹਰ ਲੱਗਦਾ ਸੀ। ਪਰ 2 ਨਵੰਬਰ 2025 ਨੂੰ ਵੂਮਨ ਇਨ ਬਲੂ ਨੇ ਇਸ ਪਲ ਨੂੰ ਸੰਭਵ ਬਣਾ ਦਿੱਤਾ। ਹਰਮਨਪ੍ਰੀਤ ਕੌਰ ਦੀ ਯੋਗ ਅਗਵਾਈ ਵਿੱਚ ਇਹ ਸੁਪਨਾ ਪੂਰਾ ਹੋ ਸਕਿਆ। ਉਸਦੇ ਸਾਥੀ ਖਿਡਾਰੀਆਂ ਨੇ ਵੀ ਇਹ ਜਿੱਤ ਹਾਸਲ ਕਰਨ ਦੇ ਲਈ ਅੱਡੀ ਚੋਟੀ ਦਾ ਜ਼ੋਰ ਲਗਾਇਆ ਤੇ ਆਖਿਰ ਵਿੱਚ ਜਿੱਤ ਹਾਸਲ ਕਰਕੇ ਇਤਿਹਾਸ ਵਿੱਚ ਆਪਣਾ ਸਥਾਨ ਪੱਕਾ ਕੀਤਾ ਅਤੇ ਇਹ ਪਲ ਇੱਕ ਯਾਦਗਾਰ ਪਲ ਬਣ ਗਿਆ। ਦੋਸਤੋ, ਜੇਕਰ ਗੱਲ ਕਰੀਏ ਕ੍ਰਿਕਟ ਟੀਮ ਦੇ ਖਿਡਾਰੀਆਂ ਦੀ, ਤਾਂ ਇਹ ਸਾਰੇ ਹੀ ਖਿਡਾਰੀ ਬਹੁਤ ਯੋਗ ਅਤੇ ਮਿਹਨਤੀ ਹਨ। ਇਹਨਾਂ ਦੇ ਵਿੱਚ ਹਨ ਹਰਮਨਪ੍ਰੀਤ ਕੌਰ, ਜੋ ਕਿ ਕ੍ਰਿਕਟ ਟੀਮ ਦੀ ਕੈਪਟਨ ਹਨ ਅਤੇ ਇਹ ਪੰਜਾਬ ਦੇ ਮੋਗਾ ਜ਼ਿਲ੍ਹੇ ਦੇ ਨਾਲ ਸੰਬੰਧਿਤ ਹਨ। ਹਰਮਨਪ੍ਰੀਤ ਕੌਰ ਨੂੰ ਟੀਮ ਦੀ ਧੜਕਣ ਵੀ ਕਿਹਾ ਜਾਂਦਾ ਹੈ। ਅਮਨਜੋਤ, ਜੋ ਕਿ ਪੰਜਾਬ ਦੇ ਸੰਗਰੂਰ ਜ਼ਿਲ੍ਹੇ ਤੋਂ ਹਨ। ਦੀਪਤੀ ਵਰਮਾ ਉੱਤਰ ਪ੍ਰਦੇਸ਼ ਦੇ ਸਹਾਰਨਪੁਰ ਜ਼ਿਲ੍ਹੇ ਤੋਂ ਹਨ, ਜਿਸ ਨੇ ਆਪਣੇ ਭਰਾ ਦੇ ਨਾਲ ਪ੍ਰੈਕਟਿਸ ਕਰਦੇ ਹੋਏ ਕ੍ਰਿਕਟ ਸਿੱਖੀ ਅਤੇ ਕ੍ਰਿਕਟ ਟੀਮ ਦੇ ਵਿੱਚ ਆਪਣੀ ਮਜ਼ਬੂਤ ਸਥਾਨ ਬਣਾਇਆ। ਜੇਮਿਮਾ ਰਾਡਰੀਗਸ ਮੁੰਬਈ ਤੋਂ ਹਨ, ਜੋ ਕਿ ਇੱਕ ਸੰਗੀਤਕਾਰ ਪਰਿਵਾਰ ਦੇ ਨਾਲ ਸੰਬੰਧਿਤ ਹਨ। ਸ਼ੇਫਾਲੀ ਵਰਮਾ। ਸ਼ੇਫਾਲੀ ਵਰਮਾ ਹਰਿਆਣਾ ਦੇ ਰੋਹਤਕ ਜ਼ਿਲ੍ਹੇ ਤੋਂ ਹਨ। ਉਹਨਾਂ ਨੇ ਸਿਰਫ 15 ਸਾਲ ਦੀ ਉਮਰ ਵਿੱਚ ਹੀ ਕ੍ਰਿਕਟ ਦੇ ਕਰੀਅਰ ਦੀ ਸ਼ੁਰੂਆਤ ਕੀਤੀ। ਸਮ੍ਰਿਤੀ ਮੰਧਾਨਾ। ਸਮ੍ਰਿਤੀ ਮੰਧਾਨਾ ਮਹਾਰਾਸ਼ਟਰ ਦੇ ਸਾਂਗਲੀ ਨਾਲ ਸੰਬੰਧਿਤ ਹਨ, ਜਿਨ੍ਹਾਂ ਨੇ ਬਚਪਨ ਤੋਂ ਹੀ ਕ੍ਰਿਕਟ ਦਾ ਸ਼ੌਕ ਪਾਲਿਆ ਸੀ। ਇਹਨਾਂ ਦੇ ਪਿਤਾ ਅਤੇ ਭਰਾ ਦੋਨੋਂ ਹੀ ਕ੍ਰਿਕਟ ਦੇ ਨਾਲ ਸੰਬੰਧਿਤ ਸਨ। ਰਿਸ਼ਾ ਘੋਸ਼। ਦੋਸਤੋ, ਰਿਸ਼ਾ ਘੋਸ਼ ਜੋ ਹੈ ਉਹ ਪੱਛਮੀ ਬੰਗਾਲ ਦੇ ਨਾਲ ਸੰਬੰਧਿਤ ਹਨ। ਉਹਨਾਂ ਨੇ 16 ਸਾਲ ਦੀ ਉਮਰ ਤੋਂ ਹੀ ਇੰਡੀਅਨ ਕ੍ਰਿਕਟ ਟੀਮ ਦੇ ਲਈ ਖੇਡਣਾ ਸ਼ੁਰੂ ਕਰ ਦਿੱਤਾ ਸੀ।
ਰਾਧਾ ਯਾਦਵ। ਰਾਧਾ ਯਾਦਵ ਦੋਸਤੋ ਮੁੰਬਈ ਤੋਂ ਹੈ, ਜਿਸ ਨੇ ਝੁੱਗੀਆਂ ਤੋਂ ਨਿਕਲ ਕੇ ਅਜਿਹਾ ਸਫ਼ਰ ਤੈਅ ਕੀਤਾ ਕਿ ਹੋਰਨਾਂ ਸਭ ਦੇ ਲਈ ਪ੍ਰੇਰਨਾ ਬਣ ਗਈ। ਕ੍ਰਾਂਤੀ ਗੌੜ ਮੱਧ ਪ੍ਰਦੇਸ਼ ਤੋਂ ਕ੍ਰਾਂਤੀ ਗੌੜ ਹੈ। ਉਹ ਭਾਰਤੀ ਤੇਜ਼ ਗੇਂਦਬਾਜ਼ੀ ਦੀ ਇੱਕ ਨਵੀਂ ਪਹਿਚਾਣ ਹੈ। ਸ਼੍ਰੀ ਚਰਨੀ। ਸ਼੍ਰੀ ਚਰਨੀ ਆਂਧਰਾ ਪ੍ਰਦੇਸ਼ ਦੇ ਕੜੱਪਾ ਜ਼ਿਲ੍ਹੇ ਦੇ ਨਾਲ ਸੰਬੰਧਿਤ ਹੈ। ਇਹ ਪਹਿਲਾਂ ਖੋ ਖੋ, ਬਾਅਦ ਵਿੱਚ ਬੈਡਮਿੰਟਨ ਅਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਕ੍ਰਿਕਟ ਨੂੰ ਆਪਣਾ ਫਾਈਨਲ ਕੈਰੀਅਰ ਬਣਾਇਆ ਅਤੇ ਹੁਣ ਉਹ ਕ੍ਰਿਕਟ ਦੀ ਟੀਮ ਦਾ ਇੱਕ ਅਹਿਮ ਹਿੱਸਾ ਹਨ। ਰੇਣੂਕਾ ਸਿੰਘ ਠਾਕੁਰ। ਰੇਣੂਕਾ ਸਿੰਘ ਠਾਕੁਰ ਹਿਮਾਚਲ ਪ੍ਰਦੇਸ਼ ਦੀ ਸ਼ੇਰਨੀ ਹੈ। ਹਿਮਾਚਲ ਪ੍ਰਦੇਸ਼ ਦੇ ਛੋਟੇ ਜਿਹੇ ਪਿੰਡ ਪਾਰਸਾ ਨਾਲ ਸੰਬੰਧਿਤ ਹੈ, ਜਿਸ ਨੇ HPCA academy ਤੋਂ ਕ੍ਰਿਕਟ ਟੀਮ ਦੀ ਜੋ ਹੈ ਟ੍ਰੇਨਿੰਗ ਲਈ ਅਤੇ ਤੇਜ਼ ਗੇਂਦਬਾਜ਼ੀ ਨੂੰ ਆਪਣਾ ਹਥਿਆਰ ਬਣਾਇਆ ਤੇ ਭਾਰਤੀ ਵੂਮਨ ਕ੍ਰਿਕਟ ਟੀਮ ਦੇ ਵਿੱਚ ਆਪਣੀ ਮਜ਼ਬੂਤ ਥਾਂ ਬਣਾਈ। ਦੋਸਤੋ, ਇਹਨਾਂ ਸਭ ਦੀ ਹਿੰਮਤ, ਹੌਸਲੇ ਤੇ ਜਜ਼ਬੇ ਨੇ ਮਿਲ ਕੇ ਇੱਕ ਚੰਗਾ ਇਤਿਹਾਸ ਰਚਿਆ ਹੈ ਅਤੇ ਅੱਜ ਸਾਰਾ ਦੇਸ਼ ਇਹਨਾਂ ਕੁੜੀਆਂ ਤੇ ਫਖਰ ਮਹਿਸੂਸ ਕਰ ਰਿਹਾ ਹੈ। ਆਖਰ ਵਿੱਚ ਇਹ ਕਹਿਣਾ ਚਾਹਾਂਗੇ ਕਿ ਮਿਹਨਤ ਕਰਦੇ ਰਹੋ, ਮਿਹਨਤ ਰੰਗ ਜ਼ਰੂਰ ਲਿਆਉਂਦੀ ਹੈ। ਦੋਸਤੋ, ਇਹ ਵੀ ਕਿਹਾ ਜਾਂਦਾ ਹੈ ਕਿ ਮਿਹਨਤ ਖਾਮੋਸ਼ੀ ਨਾਲ ਕਰਦੇ ਰਹੋ, ਬਾਅਦ ਵਿੱਚ ਤੁਹਾਡੀ ਸਫਲਤਾ ਪੂਰਾ ਸ਼ੋਰ ਮਚਾਏਗੀ।